ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਬਹੁਤਾਤ ਵਿੱਚ ਅੱਜ ਦੇ ਸਮੇਂ ਦੇ ਅੰਦਰ ਸਾਡੇ ਬੱਚਿਆਂ ਨੂੰ, ਅਸੀਂ ਭੈਣ ਭਰਾਵਾਂ ਨੂੰ ਵੇਖਦੇ ਹਾਂ ਕਿ ਇਸ ਗੱਲ ਤੋਂ ਤੰਗ ਨੇ ਕਿ ਉਹਨਾਂ ਦਾ ਕਿਸੇ ਦੇ ਨਾਲ ਪ੍ਰੇਮ ਸੰਬੰਧ ਹੋਇਆ, ਉਹਨਾਂ ਨੇ ਗੱਲਾਂ ਕੀਤੀਆਂ, ਸਮਾਂ ਗੁਜ਼ਰਾਨ ਕੀਤਾ ਔਰ ਉਸ ਤੋਂ ਬਾਅਦ ਕਿਸੇ ਕਾਰਨ ਕਰਕੇ ਵੀ ਦੂਜੇ ਮਨੁੱਖ ਨੇ ਉਹਨਾਂ ਨੂੰ ਇੱਕ ਪਾਸੇ ਕਰ ਦਿੱਤਾ, ਧੋਖਾ ਦਿੱਤਾ, ਜਾਂ ਐ ਕਹਿ ਲਈਏ ਵੀ ਆਪਣਾ ਬਣਾ ਕੇ, ਬਹੁਤ ਆਪਣਾਪਣ ਦਿਖਾ ਕੇ, ਆਪਣੀ ਆਦਤ ਪਵਾ ਕੇ ਔਰ ਫਿਰ ਇੱਕਦਮ ਹੀ ਐਦਾਂ ਗਾਇਬ ਹੋ ਜਾਣਾ, ਸਾਥ ਛੱਡ ਜਾਣਾ ਜਾਂ ਫਿਰ ਇਹ ਦਿਖਾਣਾ ਕਿ ਸਾਨੂੰ ਹੁਣ ਕੋਈ ਫਰਕ ਨਹੀਂ ਪੈਂਦਾ, ਇਕੱਲਾ ਛੱਡ ਜਾਣਾ। ਤੇ ਇਸ ਕਰਕੇ ਬੱਚੇ ਜਿਹੜੇ ਨੇ ਇੱਕ ਟਰੋਮਾ, ਇੱਕ ਐਂਜ਼ਾਈਟੀ, ਸਟ੍ਰੈਸ, ਚਿੰਤਾ, ਫਿਕਰ, ਇਕੱਲੇਪਨ ਔਰ ਆਪਣੇ ਆਪ ਨੂੰ ਖਤਮ ਕਰਨ ਤੱਕ ਜਾਂਦੇ ਨੇ। ਵਾਹਿਗੁਰੂ ਜੀ, ਅਗਰ ਆਪ ਜੀ ਇਸ ਪਰੇਸ਼ਾਨੀ ਚੋਂ ਗੁਜ਼ਰ ਰਹੇ ਹੋ ਕਿ ਕਿਸੇ ਨਾਲ ਬਹੁਤ ਲਗਾਵ ਹੋ ਗਿਆ, ਸੱਚ ਜਾਣਦੇ ਹੋਏ ਵੀ, ਹਾਲਾਤ ਨੂੰ ਸਮਝਦੇ ਹੋਏ ਵੀ ਤੁਸੀਂ ਸੱਚਾਈ ਨੂੰ ਐਕਸੈਪਟ ਨਹੀਂ ਕਰ ਪਾ ਰਹੇ, ਉਹਨਾਂ ਤੋਂ ਦੂਰੀ ਬਰਦਾਸ਼ਤ ਨਹੀਂ ਕਰ ਪਾ ਰਹੇ ਹੋ, ਤੇ ਫਿਰ ਗੁਰੂ ਕੇ ਪਿਆਰਿਓ, ਭਗਤ ਕਬੀਰ ਜੀ ਦੀ ਇਹਨਾਂ ਪੰਕਤੀਆਂ ਨੂੰ ਆਧਾਰ ਬਣਾਈਏ, ਜਿਸ ਦੇ ਵਿੱਚ ਉਹ ਦੱਸਦੇ ਨੇ ਅਸਲ ਦੇ ਵਿੱਚ ਇਹ ਮੋਹ ਦਾ ਰਿਸ਼ਤਾ ਹੈ ਔਰ ਇਹ ਤ੍ਰਿਸ਼ਨਾ ਨੂੰ ਜਨਮ ਦਿੰਦਾ ਹੈ। ਜੀ ਹਾਂ, ਤ੍ਰਿਸ਼ਨਾ ਵਾਹਿਗੁਰੂ ਜੀ ਇੱਕ ਐਸੀ ਅੱਗ ਹੁੰਦੀ ਹੈ ਜਿਸ ਦੇ ਵਿੱਚ ਬੰਦਾ ਚਾਹੁੰਦਾ ਹੈ ਕਿ ਜੋ ਮੈਂ ਚਾਹੁੰਦਾ ਹਾਂ ਉਹ ਮੈਨੂੰ ਮਿਲ ਜਾਏ, ਔਰ ਜਦੋਂ ਤੱਕ ਉਹ ਮਿਲਦਾ ਰਹੇ ਮਨੁੱਖ ਖੁਸ਼ ਰਹਿੰਦਾ ਹੈ, ਤੇ ਜਦੋਂ ਮਿਲਣਾ ਬੰਦ ਹੋ ਜਾਂਦਾ ਹੈ ਤੇ ਫਿਰ ਐਦਾਂ ਲੱਗਦਾ ਹੈ ਮਨੁੱਖ ਨੂੰ ਕਿ ਜਿਵੇਂ ਮੈਂ ਅੱਗ ਦੇ ਵਿੱਚ ਸੜਦਾ ਪਿਆ। ਭਗਤ ਕਬੀਰ ਜੀ ਕਹਿੰਦੇ ਨੇ ਕਿ ਕੇਵਲ ਮਨੁੱਖ ਹੀ ਨਹੀਂ, ਦੇਵਤਾ ਵੀ ਇਸ ਮਾਇਆ ਦੀ ਤ੍ਰਿਸ਼ਨਾ ਰੂਪੀ ਅਗਨੀ ਦੇ ਵਿੱਚ ਜਲਦੇ ਪਏ ਨੇ। ਲੇਕਿਨ ਇਸ ਵਿੱਚੋਂ ਕਿਵੇਂ ਨਿਰਮਲ ਜਲ, ਮਤਲਬ ਕਿ ਆਪਣੇ ਆਪ ਨੂੰ ਸੜਨ ਤੋਂ ਬਚਾ ਕੇ ਤੇ ਅੰਮ੍ਰਿਤ ਜਿਹੜਾ ਭੰਡਾਰ ਹੈ ਉਹ ਛਕਿਆ ਜਾ ਸਕਦਾ ਹੈ, ਇਸ ਦੁੱਖ ਤੋਂ, ਇਸ ਪਰੇਸ਼ਾਨੀ ਤੋਂ ਬਾਹਰ ਨਿਕਲਿਆ ਜਾ ਸਕਦਾ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਸੁਰ ਨਰ ਦਾਦੇ ਲਾਗੀ ਆਗ, ਸੁਰ ਨਰ ਦਾਦੇ ਲਾਗੀ ਆਗ, ਨਿਕਟ ਜਲ ਪਸ ਪੀਵਸ ਨਾ ਝਾਗ। ਚੇਤਤ ਚੇਤਤ ਨਿਕਸਿਓ ਨੀਰ, ਸੋ ਜਲ ਨਿਰਮਲ ਕਹਿਤ ਕਬੀਰ। ਭਗਤ ਕਬੀਰ ਜੀ ਕਹਿੰਦੇ ਨੇ ਕਿ ਕੇਵਲ ਇਨਸਾਨ ਹੀ ਨਹੀਂ, ਇਥੋਂ ਤੱਕ ਕਿ ਦੇਵਤੇ ਵੀ ਤ੍ਰਿਸ਼ਨਾ ਦੀ ਅਗਨੀ ਦੇ ਵਿੱਚ ਜਲਦੇ ਨੇ। ਜੀ ਹਾਂ, ਜਿਹੜਾ ਦੁੱਖ ਤੁਸੀਂ ਪਾ ਰਹੇ ਹੋ, ਇਹ ਇਹਨਾਂ 'ਚ ਦੇਵਤੇ ਵੀ ਸੁਭਾਇਮਾਨ, ਲੋਪਾਇਮਾਨ, ਵਾਹਿਗੁਰੂ ਜੀ, ਲੋਪਾਇਮਾਨ ਹੈਗੇ ਨੇ ਔਰ ਇਹਦੇ ਵਿੱਚ ਉਹ ਵੀ ਖਚਤ ਹੁੰਦੇ ਨੇ। ਤੇ ਭਗਤ ਕਬੀਰ ਜੀ ਕਹਿੰਦੇ ਨੇ, ਇਹਦੇ ਤੋਂ ਨਿਕਲਣ ਵਾਸਤੇ ਮਨੁੱਖ ਨੂੰ ਨਾਮ ਜਪਣਾ ਚਾਹੀਦਾ ਹੈ ਪਰਮੇਸ਼ਵਰ ਦਾ। ਲੇਕਿਨ ਜਿਵੇਂ ਜਲ ਦਾ ਪਿਆਲਾ ਲਾਗੇ ਪਿਆ ਹੋਏ, ਲੇਕਿਨ ਮਨੁੱਖ ਉੱਠ ਕੇ ਇੰਨਾ ਹੀਲਾ ਨਹੀਂ ਕਰਦਾ ਕਿ ਉੱਠ ਕੇ ਪੀ ਲੇ। ਇਸੇ ਪ੍ਰਕਾਰ ਮਨੁੱਖ ਦੇ ਅੰਦਰ ਹੀ ਪਰਮੇਸ਼ਵਰ ਹੈ, ਉਸ ਦਾ ਸਿਰਫ ਨਾਮ ਜਪਣਾ ਹੈ, ਉਹਨੂੰ ਚੇਤੇ ਕਰਨਾ ਹੈ, ਲੇਕਿਨ ਮਨੁੱਖ ਇਹ ਕੰਮ ਨਹੀਂ ਕਰਦਾ।
ਅਗਰ ਉਹ ਉਸ ਨੂੰ ਚੇਤਾ ਕਰੇ ਤੇ ਨਿਰਮਲ ਜਲ ਨੀਰ ਜਿਹੜਾ ਕਿ ਇਹਨੂੰ ਸਾੜ ਪਾ ਰਿਹਾ ਹੈ, ਨਿਰਮਲ ਜਲ ਪਰਮਾਤਮਾ ਦਾ ਨਾਮ ਨੀਰ ਜਿਹੜਾ ਹੈ ਇਹਨੂੰ ਠੰਡਾਈ ਦੇਗਾ। ਲੇਕਿਨ ਇਹ ਉੱਠ ਕੇ ਵਾਹਿਗੁਰੂ ਵਾਹਿਗੁਰੂ ਮੰਤਰ ਅਭਿਆਸ ਨਹੀਂ ਕਰਦਾ। ਸੋ ਵਾਹਿਗੁਰੂ ਜੀ, ਜਿਹੜੇ ਵੀ ਆਪਣੇ ਅੰਦਰ ਦੀ ਅੱਗ ਨੂੰ ਮਿਟਾਉਣਾ ਚਾਹੁੰਦੇ ਨੇ, ਭਗਤ ਕਬੀਰ ਜੀ ਕਹਿੰਦੇ ਨੇ, ਉਹ ਅੰਮ੍ਰਿਤ ਵੇਲੇ ਉੱਠਣ। ਤੇ ਅੰਮ੍ਰਿਤ ਵੇਲੇ ਵਾਹਿਗੁਰੂ ਜੀ ਇੱਕ ਐਸਾ ਸਮਾਂ ਹੁੰਦਾ ਹੈ, ਮਹਾਰਾਜ ਬਾਣੀ 'ਚ ਵੀ ਕਹਿੰਦੇ ਨੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸੋ ਉਸ ਵੇਲੇ ਵਾਹਿਗੁਰੂ ਜੀ ਕਰਮਾਂ ਵਾਲਾ ਸਮਾਂ ਹੁੰਦਾ ਹੈ, ਜਿਸ ਵੇਲੇ ਵਾਹਿਗੁਰੂ ਜੀ ਆਪੇ ਹੀ ਸੁਰਤ ਜਿਹੜੀ ਹੈ ਉਹ ਨਾਮ ਵਿੱਚ ਜੁੜਨ ਦੇ ਲਈ ਪੂਰੀ ਸਕਸ਼ਮ ਹੋ ਜਾਂਦੀ ਹੈ। ਸੋ ਵਾਹਿਗੁਰੂ ਜੀ, ਉਸ ਵੇਲੇ ਜਦੋਂ ਗੁਰੂ ਕਾ ਪਿਆਰਾ ਵਾਹਿਗੁਰੂ ਮੰਤਰ ਅਭਿਆਸ ਕਰਦਾ ਹੈ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਪਿਆਰੇ, ਪੰਜ ਪਿਆਰੇ ਵਾਹਿਗੁਰੂ ਜੀ ਹੁਕਮ ਦਿੰਦੇ ਨੇ, ਤੇ ਜਦੋਂ ਗੁਰੂ ਪਿਆਰੇ ਅੰਮ੍ਰਿਤ ਵੇਲੇ ਇਹਦਾ ਜਾਪ ਕਰਦੇ ਨੇ ਤੇ ਮਨ ਹੌਲੀ ਹੌਲੀ ਇਹ ਜਿਹੜਾ ਹੈ ਹੀਲਾ ਕਰਨ ਲੱਗ ਜਾਂਦਾ ਹੈ, ਉੱਦਮ ਕਰਦਾ ਹੈ, ਨਿਰਮਲ ਜਲ ਛਕਣਾ ਸ਼ੁਰੂ ਹੋ ਜਾਂਦਾ ਹੈ। ਸੋ ਮਨੁੱਖ ਨੂੰ ਫਿਰ ਕੋਈ ਫਰਕ ਨਹੀਂ ਪੈਂਦਾ ਕਿ ਕੌਣ ਉਹਨੂੰ ਦੂਰੀ ਬਣਾ ਰਿਹਾ ਹੈ, ਕੌਣ ਉਹਦੇ ਨੇੜੇ ਆ ਰਿਹਾ ਹੈ, ਕਿਹੜਾ ਉਹਨੂੰ ਕਿਸ ਤਰੀਕੇ ਦੇ ਨਾਲ ਲੈ ਰਿਹਾ ਹੈ, ਕਿਉਂਕਿ ਉਹਨੂੰ ਅੰਦਰੋਂ ਪਰਮਾਤਮਾ ਦਾ ਪਿਆਰ ਰੂਪੀ ਨਿਰਮਲ ਜਲ ਮਿਲ ਜਾਂਦਾ ਹੈ। ਫਿਰ ਉਹ ਲੋਕਾਂ ਦੇ ਪਿਆਰ, ਲੋਕਾਂ ਦੇ ਦਿਖਾਵੇ, ਆਪਣਾਪਨ, ਬੇਗਾਨਾਪਨ ਚ ਕਿਸੇ ਵੀ ਤਰੀਕੇ ਦੇ ਨਾਲ ਸੰਮਿਲਿਤ ਨਹੀਂ ਹੁੰਦਾ ਔਰ ਪਰਮੇਸ਼ਰ ਦਾ ਨਾਮ ਜਪਣ ਵਾਲੇ ਨੂੰ ਕਦੇ ਕੋਈ ਧੋਖਾ ਨਹੀਂ ਦੇ ਸਕਦਾ। ਇਸ ਕਰਕੇ ਵਾਹਿਗੁਰੂ ਜੀ, ਆਓ ਨਾਮ ਜਪੀਏ, ਆਪਣੇ ਜੀਵਨ ਦੀ ਤ੍ਰਿਸ਼ਨਾ ਰੂਪੀ ਅਗਨੀ ਨੂੰ ਖਤਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।